ਸਤਿ ਸ਼੍ਰੀ ਅਕਾਲ ਜੀ, Bathinda family channal ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਫੇਰ ਇੱਕ ਨਵੀਂ ਵੀਡੀਓ ਦੇ ਨਾਲ ਤੁਹਾਡੇ ਰੂਬਰੂ ਹੋਏ ਹਾਂ ਜੀ। ਤੇ ਅੱਜ ਦੀ ਜਿਹੜੀ ਵੀਡੀਓ ਆ, ਆਪਾਂ ਇਹਦੇ ਬਾਰੇ ਦੱਸਦੇ ਵੀ ਬਹੁਤ ਸਾਰੀਆਂ ਮੇਰੀਆਂ ਭੈਣਾਂ ਦੇ ਕਮੈਂਟ ਆ ਰਹੇ ਕਿ ਬੱਚੇ ਪਰਦੇਸਾਂ 'ਚ ਵਸਦੇ ਬੱਚੇ ਆ, ਉਹਨਾਂ ਲਈ ਇਹ ਟੋਟਕੇ ਉਪਾਅ ਕਿਵੇਂ ਕਰੀਏ ਸ਼ਾਦੀ ਦੇ। ਦੇਖੋ ਜੀ, ਸ਼ਾਦੀ ਦਾ ਜਿਹੜਾ ਮੁੱਖ ਮਕਸਦ, ਪਹਿਲਾਂ ਅਸੀਂ ਸ਼ਾਦੀ ਕਰੀਏ, ਇਹ ਜ਼ਿੰਮੇਵਾਰੀਆਂ ਤੋਂ ਬੱਚੇ ਥੋੜ੍ਹੇ ਜਿਹੇ ਅੱਜ ਕੰਨੀ ਕਤਰਾ ਰਹੇ ਆ, ਭੱਜ ਰਹੇ ਆ। ਜੇ ਤੁਹਾਡਾ ਬੱਚਾ ਸ਼ਾਦੀ ਲਈ ਨਾ ਨੁੱਕਰ ਕਰਦਾ, ਤੁਸੀਂ ਫੇਰ ਵੀ ਇਹ ਉਪਾਅ ਕਰਨਾ ਜੀ। ਇਹ ਉਪਾਅ ਮਾਂ, ਪਿਓ, ਲੜਕਾ ਜਾਂ ਲੜਕੀ ਕੋਈ ਵੀ ਕਰ ਸਕਦਾ, ਠੀਕ ਹੈ ਜੀ। ਇਹ ਉਪਾਅ ਤੁਸੀਂ ਕੋਈ ਵੀ ਕਰ ਸਕਦਾ, ਲੜਕਾ ਲੜਕੀ ਜਾਂ ਬੱਚੇ ਦੇ ਮਾਂ-ਬਾਪ। ਤੇ ਇਹ ਤੁਸੀਂ ਕਰਨਾ ਜੀ। ਮੈਂ ਤੁਹਾਨੂੰ ਉਪਾਅ ਦੱਸਦੀ ਹਾਂ ਵੀ ਕਿਹੜਾ ਉਪਾਅ ਕਰਨਾ। ਤੇ ਨਾਲ ਨਾਲ ਗੁਰਬਾਣੀ ਤਾਂ ਆਪਾਂ ਪੜ੍ਹਨੀ ਪੜ੍ਹਨੀ, ਜੇ ਆਪਾਂ ਸਿੱਖ ਧਰਮ ਦੇ ਵਿੱਚ ਜਨਮ ਲਿਆ ਤਾਂ ਪਰਮਾਤਮਾ ਕਰੇ ਤੇ ਆਪਾਂ ਸਿੱਖ ਧਰਮ ਦੀਆਂ ਰੀਤੀ ਰਿਵਾਜਾਂ ਨਿਭਾਉਂਦੇ ਹੋਏ ਇਸ ਦੁਨੀਆ ਤੋਂ ਜਾਈਏ। ਕਦੇ ਵੀ ਆਪਾਂ ਧਰਮ ਨਾ ਬਦਲੀਏ। ਦੇਖੋ, ਸਿਆਣੇ ਕਹਿੰਦੇ ਹੁੰਦੇ, ਜੋ ਇੱਕ ਦਾ ਹੋ ਕੇ ਨਹੀਂ ਰਿਹਾ ਉਹ ਕਿਸੇ ਦਾ ਵੀ ਨਹੀਂ ਹੁੰਦਾ। ਤੇ ਉਹਨੂੰ ਗਾਹਾਂ ਅਕਾਲ ਪੁਰਖ ਦੇ ਵਿੱਚ ਜਦੋਂ ਦਰਗਾਹ ਦੇ ਵਿੱਚ ਆਪਾਂ ਖੜ੍ਹੇ ਹੁੰਦੇ ਹਾਂ ਨਾ, ਉਹਨੂੰ ਉੱਥੇ ਢੋਈ ਵੀ ਨਹੀਂ ਮਿਲਦੀ ਹੁੰਦੀ, ਕਿਉਂਕਿ ਉੱਥੇ ਅਕਾਲ ਪੁਰਖ ਵਾਹਿਗੁਰੂ ਵੀ ਕਹਿੰਦਾ ਤੂੰ ਕਿਹੜੇ ਧਰਮ ਦੇ ਵਿੱਚ ਜਨਮ ਲਿਆ ਸੀ, ਗਿਆ ਸੀ, ਫਿਰ ਉਹੀ ਧਰਮ ਦਾ ਬਣ ਕੇ ਨਾ ਰਿਹਾ, ਤੂੰ ਆਇਆ ਕਿਸੇ ਹੋਰ ਧਰਮ ਦਾ ਅਪਣਾ ਕੇ ਆਇਆ। ਤੇ ਉੱਥੇ ਵੀ ਆਪਾਂ ਨੂੰ ਇਹਨਾਂ ਆਪਦੇ ਗੁਰੂਆਂ ਨੂੰ ਮੂਹਰੇ ਰੱਖ ਕੇ ਉੱਥੇ ਸਵਾਲਾਂ ਦੇ ਜਵਾਬ ਦੇਣੇ ਪੈਣਗੇ, ਤੂੰ ਕਿਹੜੇ ਗੁਰੂ ਦੇ ਲੜ ਲੱਗ ਕੇ ਆਇਆ, ਕਿਹੜਾ ਤੇਰਾ ਗੁਰੂ ਹੈ, ਕਿਹੜਾ ਤੇਰਾ ਧਰਮ ਹੈ ਜਿਹੜਾ ਆਪਾਂ ਨੂੰ ਪਾਰ ਲੰਘਾਵੇ। ਤੇ ਜਦੋਂ ਆਪਣਾ ਕੋਈ ਧਰਮ ਹੀ ਨਾ ਹੋਇਆ, ਕੋਈ ਵਜੂਦ ਹੀ ਨਾ ਹੋਇਆ, ਤੇ ਫਿਰ ਪਾਰ ਆਪਾਂ ਨੂੰ ਕਿਹਨੇ ਲੰਘਾਉਣਾ? ਫਿਰ ਭਟਕਦੇ ਤੁਰਾਂ ਫਿਰਾਂਗੇ ਜੀ, ਭੂਤ ਪ੍ਰੇਤ ਬਣੇ। ਇਹਦੇ ਲਈ ਜੀ ਆਪਣੇ ਧਰਮ ਤੋਂ ਕਦੇ ਵੀ ਮੂੰਹ ਨਾ ਮੋੜੋ, ਜੋ ਆਪਣਾ ਧਰਮ ਹੈ ਉਹਨੂੰ ਅਪਣਾਓ, ਉਹਨੂੰ ਪਿਆਰ ਕਰੋ ਆਪਦੇ ਗੁਰੂਆਂ ਨੂੰ, ਤੇ ਜੋ ਵੀ ਗੁਰੂਆਂ ਦੇ ਦਿੱਤੇ ਹੋਏ ਬਚਨ ਆ ਉਹਨਾਂ ਰਾਹਾਂ ਦੇ ਉੱਤੇ ਆਪਾਂ ਚੱਲੀਏ। ਤੇ ਗੁਰਬਾਣੀ ਇੱਥੇ ਮੈਂ ਬੱਚਿਆਂ ਨੂੰ ਜ਼ਰੂਰ ਕਹੂੰਗੀ ਵੀ ਬੱਚੇ ਤੁਸੀਂ ਗੁਰਬਾਣੀ ਨਾਲ ਜ਼ਰੂਰ ਜੁੜਨਾ। ਤੇ ਜੇ ਤੁਸੀਂ ਚਾਹੁੰਦੇ ਆ ਵੀ ਸਾਡੇ ਬੱਚੇ ਦੀ ਮੈਰਿਜ ਜਲਦੀ ਹੋਵੇ, ਸ਼ਾਦੀ ਛੇਤੀ ਹੋਵੇ, ਬੱਚੇ ਦੀ ਉਮਰ ਜ਼ਿਆਦਾ ਹੋ ਗਈ, ਜਾਂ ਬੱਚਾ ਖੁਦ ਵਿਆਹ ਨਹੀਂ ਕਰਨਾ ਚਾਹੁੰਦਾ ਤੇ ਆਪਾਂ ਚਾਹੁੰਦੇ ਹਾਂ ਵੀ ਕਿ ਵਿਆਹ ਛੇਤੀ ਹੋਵੇ ਬੱਚੇ ਦਾ, ਜਾਂ ਕਈ ਵਾਰ ਕੀ ਹੁੰਦਾ ਜੀ, ਬੱਚੇ ਨੂੰ ਦੇਖ ਆਉਂਦੇ ਆ, ਦੇਖ ਜਾਂਦੇ ਆ, ਦੁਬਾਰਾ ਕੋਈ ਨਹੀਂ ਆਉਂਦਾ, ਜਾਂ ਕੋਈ ਦੱਸ ਹੀ ਨਹੀਂ ਪਾਉਂਦਾ, ਜਾਂ ਕੋਈ ਵੀ ਇਸ ਤਰ੍ਹਾਂ ਜੋ ਵੀ ਕੋਈ ਤੁਹਾਨੂੰ ਦਿੱਕਤ ਆ ਨਾ, ਉਹ ਦਿੱਕਤਾਂ ਦਾ ਸਾਹਮਣਾ ਜੇ ਤੁਸੀਂ ਕਰਦੇ ਹੋ ਤੇ ਇਹ ਉਪਾਅ ਕਰੋ ਜੀ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ। ਜੋ ਕੋਈ ਬੱਚੇ ਨੂੰ ਪਹਿਲੀ ਵਾਰ ਦੇਖਣ ਆਇਆ ਤਾਂ 100% ਬੱਚੇ ਨੂੰ ਹਾਂ ਕਰਕੇ ਜਾਊਗਾ, ਵਾਪਸ ਨਹੀਂ ਜਾਊਗਾ। ਤੁਹਾਡਾ ਕੰਮ ਬਹੁਤ ਛੇਤੀ ਬਣੂਗਾ ਜੀ। ਲਓ ਜੀ, ਆਪਾਂ ਇਹ ਦੱਸਦੇ ਹਾਂ ਤੁਹਾਨੂੰ ਉਪਾਅ। ਤੇ ਉਪਾਅ ਤੁਸੀਂ ਮਾਤਾ ਪਿਤਾ ਵੀ ਕਰ ਸਕਦਾ, ਮਾਤਾ ਵੀ ਕਰ ਸਕਦੀ, ਪਿਤਾ ਵੀ ਕਰ ਸਕਦਾ, ਲੜਕੀ ਜਾਂ ਲੜਕਾ ਖੁਦ ਵੀ ਕਰ ਸਕਦੇ ਆ ਜੀ। ਤੇ ਇਹ ਤੁਸੀਂ ਜੀ ਜਿਹੜਾ ਇਹ ਆਪਾਂ ਦੱਸਦੇ ਹਾਂ ਉਪਾਅ ਕਰਨਾ ਜੀ ਮੰਗਲਵਾਰ ਜਾਂ ਵੀਰਵਾਰ, ਠੀਕ ਹੈ ਨਾ ਜੀ।
ਇਹਦੇ ਵਿੱਚ ਆਪਾਂ ਇੱਥੇ ਆਪਾਂ ਜੋ ਚੀਜ਼ਾਂ ਲੈਣੀਆਂ ਉਹ ਤੁਸੀਂ ਲਿਖ ਸਕਦੇ ਹੋ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਲੈਣੀਆਂ। ਇੱਕ ਲੈਣਾ ਜੀ ਹਲਦੀ ਦਾ ਟੁਕੜਾ, ਛੋਟਾ ਜਿਹਾ ਟੁਕੜਾ ਲੈਣਾ ਆਪਾਂ ਹਲਦੀ ਦਾ, ਸਾਬਤ ਹਲਦੀ ਲੈਣੀ ਹੈ ਟੁਕੜਾ, ਤੇ ਆਪਾਂ ਉਹਨੂੰ ਲਪੇਟਣ ਲਈ ਛੋਟਾ ਜਿਹਾ ਪੀਲੇ ਰੰਗ ਦਾ ਕੱਪੜਾ ਲੈਣਾ, ਛੋਟਾ ਜਿਹਾ ਪੀਲੇ ਰੰਗ ਦਾ ਕੱਪੜਾ, ਤੇ ਪੀਲੇ ਰੰਗ ਦਾ ਇੱਕ ਆਪਾਂ ਧਾਗਾ ਲੈਣਾ ਜੀ। ਤੇ ਦੂਜਾ ਆਪਾਂ ਲੈਣਾ ਜੀ ਨਾਰੀਅਲ ਲੈਣਾ ਪਾਣੀ ਵਾਲਾ, ਜਟਾਂ ਵਾਲਾ ਨਾਰੀਅਲ ਜੀ, ਜਿਹੜਾ ਪੂਜਾ ਦੇ ਵਿੱਚ ਰੱਖਿਆ ਹੁੰਦਾ, ਜਟਾਂ ਵਾਲਾ ਨਾਰੀਅਲ ਲੈਣਾ, ਲਾਲ ਰੰਗ ਦਾ ਕੱਪੜਾ ਲੈਣਾ ਜੀ, ਤੇ ਇੱਕ ਲੈਣੀ ਆਪਾਂ ਖੰਮਣੀ, ਇੱਕ ਆਪਾਂ ਖੰਭਣੀ ਲੈਣੀ ਹੈ। ਇਹੀ ਆਪਾਂ ਇਹੀ ਚੀਜ਼ਾਂ ਲੈਣੀਆਂ, ਛੇ ਕੁ ਚੀਜ਼ਾਂ ਇਹ ਤੁਸੀਂ ਲੈ ਕੇ ਰੱਖ ਲਓ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿਵੇਂ ਕਿਵੇਂ ਉਪਾਅ ਕਰਨਾ। ਇਹ ਆਪਾਂ ਮੱਸਿਆ ਤੋਂ ਲੈ ਕੇ ਪੁੰਨਿਆ ਤੱਕ ਕਰਾਂਗੇ। ਮੱਸਿਆ ਜਦੋਂ ਲੰਘ ਗਈ, ਉਸ ਤੋਂ ਬਾਅਦ ਚੰਦ ਕੀ ਹੁੰਦਾ ਜੀ, ਚੰਦਰਮਾ ਵੱਡਾ ਵੱਡਾ ਹੋਣ ਲੱਗ ਜਾਂਦਾ, ਵਧਣ ਲੱਗ ਜਾਂਦਾ, ਜੋ ਸੁੱਖ ਸਮਰਿੱਧੀ ਲੈ ਕੇ ਆਪਾਂ ਨੂੰ ਪੂਰਨਮਾਸ਼ੀ ਨੂੰ ਪੂਰਾ ਚੰਦਰਮਾ ਹੋਇਆ ਹੁੰਦਾ ਤੇ ਉਸ ਦਿਨ ਵੇਖ ਭਰ ਜਾਂਦਾ। ਉਸ ਲਈ ਜਦੋਂ ਜਾਣੀ ਉਹ ਵਧਣ ਲੱਗ ਜਾਂਦੇ ਆ, ਇਹਨੂੰ ਵੀ ਉਦੋਂ ਮੱਸਿਆ ਤੋਂ ਲੈ ਕੇ ਪੁੰਨਿਆ ਇਹਦੇ ਵਿੱਚ ਵਿੱਚ ਹੀ ਇਹ ਕਰਨਾ, ਤੁਸੀਂ ਇਹ ਕਰਨਾ ਜੀ। ਇਹ ਕਰਨਾ ਤੁਸੀਂ ਆਪਾਂ ਇੱਕ ਦਿਨ ਹੀ ਹੈ ਜੀ, ਇਹ ਵਾਰੀ ਵਾਰੀ ਨਹੀਂ ਹੈਗਾ, ਇੱਕ ਦਿਨ ਹੀ ਕਰਨਾ ਹੈਗਾ। ਤੇ ਇਹ ਤੁਸੀਂ ਮੰਗਲਵਾਰ ਵਾਲੇ ਦਿਨ ਵੀ ਕਰ ਸਕਦੇ ਹੋ, ਵੀਰਵਾਰ ਵਾਲੇ ਦਿਨ ਵੀ ਕਰ ਸਕਦੇ ਹੋ। ਸੁਬਾਹ ਪਹਿਲਾਂ ਤੁਸੀਂ ਇਸ਼ਨਾਨ ਕਰਨਾ ਜੀ। ਇਸ਼ਨਾਨ ਕਰਨ ਤੋਂ ਬਾਅਦ ਜਿਹੜੇ ਵੀ ਤੁਸੀਂ ਆਪਦੇ ਗੁਰੂ ਨੂੰ ਮੰਨਦੇ ਹੋ, ਹਨਾ, ਧਰਮ ਨੂੰ ਮੰਨਦੇ ਹੋ, ਵੇਖ ਕਈ ਵਾਰ ਮੇਰੀਆਂ ਵੀਡੀਓ ਹਿੰਦੂ ਵੀਰ ਵੀ ਵੇਖਦੇ ਆ, ਜੋ ਵੀ ਧਰਮ ਨੂੰ ਮੰਨਦੇ ਆ, ਹਿੰਦੂ ਵੀਰ ਆਪਣਾ ਧਰਮ ਹਨੂੰਮਾਨ ਜੀ ਦੇ ਅੱਗੇ ਖੜ੍ਹ ਸਕਦੇ ਆ। ਜੇ ਆਪਾਂ ਸਿੱਖ ਧਰਮ ਦੇ ਵਿੱਚ ਆ ਤਾਂ ਆਪਾਂ ਗੁਰੂਆਂ ਦੇ ਸਾਹਮਣੇ, ਦਸਾਂ ਗੁਰੂਆਂ ਦੇ ਸਾਹਮਣੇ ਆਪਾਂ ਖੜ੍ਹ ਸਕਦੇ ਹਾਂ ਜੀ। ਉੱਥੇ ਦਸਾਂ ਗੁਰੂਆਂ ਦੇ ਸਾਹਮਣੇ ਆਪਾਂ ਧੂਫ ਲਾਉਣੀ ਹੈ ਜੀ, ਜੋਤ ਲਾਉਣੀ ਹੈਗੀ। ਪਾਣੀ ਵਾਲਾ ਕੋਲੇ ਆਪਾਂ ਗੜਬਾ ਜ਼ਰੂਰ ਰੱਖਣਾ ਜੀ। ਰੱਖ ਕੇ ਉਦੋਂ ਬਾਅਦ ਜੀ ਆਪਾਂ ਲੈਣਾ, ਆਪਾਂ ਆਪਣੇ ਬੱਚੇ ਦੀ, ਜੇ ਤਾਂ ਮਾਂ ਕਰ ਰਹੀ ਹੈ ਜਾਂ ਪਿਓ ਕਰ ਰਿਹਾ, ਫਿਰ ਤਾਂ ਤੁਸੀਂ ਕਹਿਣਾ ਵੀ ਮੈਂ ਆਪਣੇ ਬੱਚੇ ਦੀ ਸ਼ਾਦੀ ਦੇ ਵਿੱਚ ਜਿਹੜੀਆਂ ਰੁਕਾਵਟਾਂ ਬਣ ਰਹੀਆਂ ਉਹ ਦੂਰ ਹੋਣ ਮਹਾਰਾਜ, ਤੇ ਮੇਰੇ ਬੱਚਾ ਛੇਤੀ ਇਹ ਸ਼ਾਦੀ ਦੇ ਬੰਧਨਾਂ ਦੇ ਵਿੱਚ ਬੱਝੇ ਜੀ। ਤੇ ਤੁਸੀਂ ਇਸ ਤਰ੍ਹਾਂ ਆਪਦੀ ਜੋ ਮਨ ਦੀ ਇਹ ਇੱਛਾ ਹੈ, ਭਾਵਨਾ ਹੈ, ਉਹਨੂੰ ਗੁਰੂ ਦੇ ਸਾਹਮਣੇ ਰੱਖ ਕੇ ਵੀ ਪਰਮਾਤਮਾ ਇਹ ਮੇਰੀ ਮਨੋਕਾਮਨਾ ਪੂਰੀ ਕਰੀ, ਮੇਰੇ ਬੇਟੇ ਦਾ ਵਿਆਹ ਜਲਦੀ ਹੋਵੇ ਜਾਂ ਲੜਕਾ ਜਾਂ ਲੜਕੀ ਦਾ ਵਿਆਹ ਜਲਦੀ ਹੋਵੇ ਜੀ। ਤੇ ਉਹਦੇ ਵਿੱਚ ਤੁਸੀਂ ਕੀ ਕਰਨਾ ਫਿਰ, ਨਾਲੇ ਤਾਂ ਤੁਸੀਂ ਇਸ ਤਰ੍ਹਾਂ ਦੇ ਮਨ ਦੇ ਵਿੱਚ ਭਾਵਨਾ ਰੱਖਣੀ ਹੈ, ਤੇ ਨਾਲੇ ਤੁਸੀਂ ਇੱਥੇ ਜਿਹੜਾ ਨਾਰੀਅਲ ਹੋਊਗਾ, ਜਟਾਂ ਵਾਲਾ ਨਾਰੀਅਲ, ਉਹਦੇ ਉੱਤੇ ਤੁਸੀਂ ਉਹ ਲਾਲ ਕੱਪੜਾ ਲਪੇਟ ਲੈਣਾ ਹੈਗਾ ਜੀ। ਨਾਰੀਅਲ ਦੇ ਉੱਤੇ ਸਾਰੇ ਨਾਰੀਅਲ ਨੂੰ ਲਾਲ ਕੱਪੜੇ ਦੇ ਵਿੱਚ ਚੰਗੀ ਤਰ੍ਹਾਂ ਲਪੇਟ ਲੈਣਾ। ਐਡਾ ਕੁ ਕੱਪੜਾ ਲੈਣਾ ਵੀ ਜਿਹਦੇ ਵਿੱਚ ਨਾਰੀਅਲ ਲਪੇਟਦੇ, ਜਟਾਂ ਵਾਲਾ ਸਾਬਤਾ ਨਾਰੀਅਲ ਲੈਣਾ ਜੀ, ਜਿਹੜਾ ਆਪਾਂ ਜਦੋਂ ਸਹਿਜ ਪਾਠ ਜਾਂ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਉਂਦੇ ਹਾਂ ਨਾ, ਤੇ ਆਪਾਂ ਪਾਣੀ ਵਾਲੇ ਤੌੜੇ ਦੇ ਉੱਪਰ ਨਾਰੀਅਲ ਰੱਖਦੇ ਹਾਂ, ਉਹ ਨਾਰੀਅਲ ਲੈਣਾ, ਉਹਨੂੰ ਖੜਕਾ ਕੇ ਦੇਖ ਲਓ, ਉਹਦੇ ਵਿੱਚ ਪਾਣੀ ਜ਼ਰੂਰ ਹੋਵੇ ਜੀ।
ਤੇ ਉਸ ਦੇ ਉੱਤੇ ਲਾਲ ਕੱਪੜਾ ਲਪੇਟ ਲੈਣਾ। ਲਾਲ ਕੱਪੜਾ ਲਪੇਟ ਕੇ ਉਸ ਤੋਂ ਬਾਅਦ ਜਿਹੜੀ ਮੈਂ ਤੁਹਾਨੂੰ ਖੰਭਣੀ ਦੱਸੀ, ਉਹ ਖੰਭਣੀ ਦਾ ਟੋਟਾ ਪਹਿਲਾਂ ਹੀ ਤੁਸੀਂ ਮਿਣ ਕੇ ਸਵਾਰ ਕੇ ਓਡਾ ਖੰਭਣੀ ਦਾ ਟੋਟਾ ਪਹਿਲਾਂ ਹੀ ਤੋੜ ਲਿਓ ਵੀ ਉਹਦੇ ਉੱਤੇ ਤਿੰਨ ਚੱਕਰ ਲੱਗ ਜਾਣ, ਉਹ ਨਾਰੀਅਲ ਦੇ ਉੱਤੇ ਤਿੰਨ ਚੱਕਰ ਲੱਗ ਜਾਣ, ਵੀ ਇੰਨਾ ਕੁ ਟੋਟਾ ਪਹਿਲਾਂ ਮਾੜਾ ਜਿਹਾ ਮਿਣ ਕੇ ਤੁਸੀਂ ਤੋੜ ਲਿਓ। ਮੁੜ ਕੇ ਜਦੋਂ ਲਪੇਟਣ ਲੱਗੇ ਉਦੋਂ ਨਹੀਂ ਉਹ ਤੋੜਨਾ, ਤੁਸੀਂ ਪਹਿਲਾਂ ਤੋੜ ਸਕਦੇ ਹੋ। ਜਦੋਂ ਤੁਸੀਂ ਲਾਲ ਕੱਪੜੇ ਦੇ ਵਿੱਚੋਂ ਨਾਰੀਅਲ ਲਪੇਟ ਲਿਆ, ਉਸ ਤੋਂ ਬਾਅਦ ਤੁਸੀਂ ਖੰਭਣੀ ਦੇ ਤਿੰਨ ਚੱਕਰ ਮਾਰਨੇ ਆ ਉਹਨੂੰ ਨਾਰੀਅਲ ਨੂੰ ਲਪੇਟੇ ਹੋਏ, ਜਿਹੜਾ ਕੱਪੜੇ ਦੇ ਵਿੱਚ ਲਪੇਟ ਕੇ ਨਾਰੀਅਲ, ਮੁੜ ਕੇ ਉਹਦੇ ਤਿੰਨ ਚੱਕਰ ਮਾਰਨੇ ਆ। ਤਿੰਨ ਚੱਕਰ ਮਾਰ ਕੇ ਜਿਹੜਾ ਧਾਗਾ ਦਾ ਸਿਰਾ ਆ ਜਾਊਗਾ ਉਹਨੂੰ ਦੂਜੇ ਧਾਗਿਆਂ ਦੇ ਥੱਲੇ ਗੰਢ ਨਹੀਂ ਲਾਉਣੀ ਜੀ, ਦੂਜੇ ਧਾਗਿਆਂ ਦੇ ਥੱਲੇ ਹੀ ਬਸ ਤੁਸੀਂ ਲਪੇਟ ਦੇਣਾ, ਥੱਲੇ ਜੇ ਕਰ ਦੇਣਾ ਵੀ ਜਾਣੀ ਉਹ ਉਧੇੜੇ ਨਾ। ਉਸ ਤੋਂ ਬਾਅਦ ਜੀ ਤੁਸੀਂ ਉਹ ਆਪਦੇ ਗੁਰੂਆਂ ਦੇ ਚਰਨਾਂ ਦੇ ਵਿੱਚ ਰੱਖਣਾ। ਉਸ ਤੋਂ ਬਾਅਦ ਤੁਸੀਂ ਜਪੁਜੀ ਸਾਹਿਬ ਜੀ ਦਾ ਪਾਠ ਕਰਨਾ, ਚੌਪਾਈ ਸਾਹਿਬ ਜੀ ਦਾ ਪਾਠ ਕਰਨਾ, ਆਨੰਦ ਸਾਹਿਬ ਦਾ ਪਾਠ ਕਰਨਾ, ਅਰਦਾਸ ਬੇਨਤੀਆਂ ਕਰਕੇ ਤੁਸੀਂ ਫੇਰ ਉਹ ਨਾਰੀਅਲ ਚੱਕਣਾ ਜੀ ਉੱਥੋਂ। ਤੇ ਦੀਵਾ ਤੁਸੀਂ ਵੱਡਾ ਲਿਓ, ਜੋਤ ਜਿਹੜੀ ਤੁਹਾਡੀ ਜੋਤ ਜਿੰਨਾ ਚਿਰ ਤੁਸੀਂ ਉਹ ਪਾਠ ਸਾਰਾ ਕੁਝ ਕਰ ਰਹੇ ਹੋ ਤੁਹਾਡੀ ਜੋਤ ਓਨਾ ਚਿਰ ਜਗਦੀ ਰਵੇ ਜੀ। ਵੱਡੇ ਦੀਵੇ 'ਚ ਘਿਓ ਪਾ ਲੈਣਾ ਜੀ ਤੁਸੀਂ ਤੇ ਮੁੜ ਕੇ ਤੁਸੀਂ ਉਹ ਨਾਰੀਅਲ ਨੂੰ ਚੱਕਣਾ ਹੈ। ਉਸ ਨਾਰੀਅਲ ਨੂੰ ਚੱਕ ਕੇ ਕਿਸੇ ਗੁਪਤ ਜਗ੍ਹਾ ਤੇ ਰੱਖ ਦੇਣਾ ਜਿੱਥੇ ਉਹਨੂੰ ਕੋਈ ਵੀ ਨਾ ਦੇਖੇ, ਉਸ ਜਗ੍ਹਾ ਤੇ ਤੁਸੀਂ ਉਹ ਨਾਰੀਅਲ ਰੱਖ ਦੇਣਾ ਹੈਗਾ। ਤੇ ਇਹ ਜਿਵੇਂ ਮੈਂ ਤੁਹਾਨੂੰ ਉਹ ਚੱਕ ਵਾਲਾ ਨਹੀਂ ਦੱਸਿਆ ਸੀਗਾ ਘੁਮਿਆਰਾਂ ਦੇ ਵੀ ਸੋਟੀ ਡੰਡਾ ਲੈ ਕੇ ਆਉਣਾ, ਉਹ ਹੁਣ ਜਿਹੜੇ ਬਾਹਰ ਬੈਠੇ ਆ ਬੱਚੇ ਉਹਨਾਂ ਲਈ ਉਹ ਮੁਸ਼ਕਲ ਹੈ ਵੀ ਉਹ ਕਿੱਥੋਂ ਲੈ ਕੇ ਆਉਣ। ਇਹ ਚੀਜ਼ਾਂ ਉੱਥੋਂ ਨਾਰੀਅਲ ਵਗੈਰਾ ਇਹ ਸਭ ਕੁਝ ਉੱਥੋਂ ਮਿਲ ਜਾਂਦਾ ਹੁੰਦਾ ਜੀ। ਤੇ ਇਹ ਕੋਈ ਉਹ ਨਹੀਂ ਹੈਗਾ ਵੀ ਨਹੀਂ ਚੀਜ਼ਾਂ ਮਿਲਦੀਆਂ, ਮਿਲ ਜਾਂਦੀਆਂ, ਜਾਂ ਇੱਧਰੋਂ ਵੀ ਕੁਰੀਅਰ ਵੀ ਕਰਵਾਈਆਂ ਜਾਂਦੀਆਂ। ਤੇ ਉਹ ਡੰਡਾ ਥੋੜ੍ਹਾ ਜਿਹਾ ਮੁਸ਼ਕਲ ਹੋ ਜਾਂਦਾ ਮਿਲਣਾ। ਤੇ ਇਹਨੂੰ ਤੁਸੀਂ ਗੁਪਤ ਜਗ੍ਹਾ 'ਚ ਰੱਖਣਾ, ਇਹਨੂੰ ਇਹੋ ਜਿਹੀ ਗੁਪਤ ਜਗ੍ਹਾ 'ਚ ਰੱਖਣਾ ਜਿੱਥੇ ਕੋਈ ਵੀ ਇਹਨੂੰ ਦੇਖ ਨਾ ਸਕੇ। ਚਾਹੇ ਮਾਂ-ਬਾਪ ਵੀ ਕਰ ਸਕਦੇ, ਬੱਚਾ ਉੱਧਰ ਰਹਿੰਦਾ, ਮਾਂ-ਬਾਪ ਇੱਧਰ ਹੈ, ਤੇ ਇੱਧਰ ਬੈਠੇ ਮਾਂ-ਬਾਪ ਵੀ ਇਸ ਤਰ੍ਹਾਂ ਹੀ ਕਰ ਸਕਦੇ ਆ ਜੀ, ਕੋਈ ਨਹੀਂ ਡਰ ਹੈਗਾ। ਤੇ ਇਹਨੂੰ ਤੁਸੀਂ ਗੁਪਤ ਜਗ੍ਹਾ ਤੇ ਰੱਖ ਦਿਓ। ਜਦੋਂ ਤੁਹਾਡਾ ਸਾਰਾ ਕਾਰਜ ਪੂਰਾ ਹੋ ਗਿਆ, ਉਸ ਤੋਂ ਬਾਅਦ ਤੁਸੀਂ ਇਸ ਨਾਰੀਅਲ ਨੂੰ ਕਿਸੇ ਨੂੰ ਦਾਨ ਕਰ ਦਿਓ, ਚਾਹੇ ਗੁਰੂ ਘਰ ਰੱਖਿਓ, ਚਾਹੇ ਕਿਸੇ ਪਾਣੀ 'ਚ ਬਹਾ ਦਿਓ, ਇਹ ਤੁਹਾਡੀ ਇੱਛਾ ਹੈ। ਉਸ ਤੋਂ ਬਾਅਦ ਤੁਸੀਂ ਇਹਨੂੰ ਇਸ ਪਾਣੀ 'ਚ ਵੀ ਬਹਾ ਸਕਦੇ ਆ ਤੇ ਗੁਰੂ ਘਰ ਵੀ ਦਾਨ ਦੇ ਕੇ ਆ ਸਕਦੇ ਹੋ, ਤੇ ਊਂ ਵੀ ਕਿਸੇ ਗਰੀਬ ਗੁਰਬੇ ਨੂੰ ਵੀ ਦਾਨ ਕਰ ਸਕਦੇ ਹੋਗੇ, ਤੇ ਨਹੀਂ ਤੁਸੀਂ ਪਾਣੀ 'ਚ ਵਹਾ ਦਿਓ। ਤੇ ਉਸ ਤੋਂ ਬਾਅਦ ਜਦੋਂ ਤੁਹਾਡਾ ਕਾਰਜ ਪੂਰਾ ਹੋ ਗਿਆ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਲਈ ਗੁਰੂ ਘਰ ਤੁਸੀਂ ਜ਼ਰੂਰ ਜਾਣਾ, ਬੱਚਿਆਂ ਨੂੰ ਲੈ ਕੇ ਜਾਣਾ, ਦੇਗ ਬਣਾ ਕੇ ਲਿਜਾਣੀ ਹੈ ਘਰ ਦੇ ਵਿੱਚੋਂ, ਜਾਂ ਉੱਥੇ ਜਾ ਕੇ ਦੇਗ ਬਣਵਾ ਲੈਣਾ ਬਾਬੇ ਨੂੰ ਕਹਿ ਕੇ, ਤੇ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਜ਼ਰੂਰ ਕਰਨਾ ਇਹ ਆਪਾਂ ਜੀ। ਤੇ ਇਹ ਤਾਂ ਹੋ ਗਿਆ ਜੀ ਤੁਹਾਡਾ ਇਹ ਲਾਲ ਕੱਪੜੇ ਵਾਲਾ। ਹੁਣ ਜਿਹੜਾ ਮੈਂ ਇੱਕ ਤੁਹਾਨੂੰ ਹਲਦੀ ਦਾ ਟੁਕੜਾ ਦੱਸਿਆ ਸੀ, ਉਹ ਹਲਦੀ ਦੇ ਟੁਕੜੇ ਨੂੰ ਤੁਸੀਂ ਕੀ ਕਰਨਾ ਜੀ, ਉਹਨੂੰ ਪੀਲੇ ਕੱਪੜੇ ਦੇ ਵਿੱਚ ਲਪੇਟ ਲੈਣਾ। ਪੀਲੇ ਕੱਪੜੇ ਦੇ ਵਿੱਚ ਲਪੇਟ ਕੇ ਉਹਦੇ ਉੱਪਰ ਤੁਸੀਂ ਫੇਰ ਤਿੰਨ ਚੱਕਰ ਲਾਉਣੇ, ਉਹ ਪੀਲੇ ਧਾਗੇ ਦੇ ਤਿੰਨ ਚੱਕਰ ਲਾਉਣੇ। ਉਸ ਜਦੋਂ ਚੱਕਰ ਲਾ ਲਾ ਤੇ ਤਿੰਨ, ਉਸ ਧਾਗੇ ਦੇ ਵੀ ਗੰਢ ਤੁਸੀਂ ਨਹੀਂ ਮਾਰਨੀ ਜੀ, ਉਹਨੂੰ ਵੀ ਉਸੇ ਤਰ੍ਹਾਂ ਧਾਗਿਆਂ ਦੇ ਥੱਲੇ ਦੇ ਦਿਓ। ਇਹ ਜਿਹੜੇ ਹਲਦੀ ਆ, ਇਹ ਹਲਦੀ ਵਾਲਾ ਜੀ, ਤੇ ਇਹ ਬੱਚਾ ਲੜਕਾ ਚਾਹੇ ਲੜਕੀ ਹੈ, ਇਹ ਨਹੀਂ ਜਿੰਨਾ ਚਿਰ ਉਹਦੀ ਮੈਰਿਜ ਨਹੀਂ ਹੁੰਦੀ, ਉਹਨਾਂ ਨੇ ਉਹਨੂੰ ਆਪਦੀ ਜੇਬ 'ਚ ਰੱਖਣਾ। ਇਹ ਕੰਮ ਸਿਰਫ ਲੜਕਾ ਜਾਂ ਲੜਕੀ ਨੇ ਕਰਨਾ। ਇਹ ਹਲਦੀ ਵਾਲਾ ਉਪਾਅ ਜੀ ਲੜਕਾ ਜਾਂ ਲੜਕੀ ਨੇ ਕਰਨਾ, ਇਹ ਮਾਂ-ਬਾਪ ਨੇ ਨਹੀਂ ਕਰਨਾ। ਮਾਂ-ਬਾਪ ਨੇ ਸਵੇਰੇ ਇਸ਼ਨਾਨ ਕਰਨਾ, ਨਾਰੀਅਲ ਦਾ ਕੰਮ ਕਰਨਾ, ਨਾਰੀਅਲ ਜੋ ਮੈਂ ਤੁਹਾਨੂੰ ਦੱਸਤਾ, ਉਸ ਬੱਚੇ ਨੇ ਵੀ ਇਸ਼ਨਾਨ ਕਰਕੇ ਆਪਦਾ ਇਹ ਹਲਦੀ ਵਾਲਾ ਕੰਮ ਕਰਨਾ। ਉਸ ਤੋਂ ਬਾਅਦ ਇਹ ਹਲਦੀ ਹਰ ਵਕਤ ਬੱਚੇ ਦੇ ਕੋਲ ਰਹੇ ਤੇ ਉਹ ਬੱਚੇ ਨੇ ਵੀ ਪਰਮਾਤਮਾ ਦਾ ਧਿਆਨ ਧਰਨਾ ਤੇ ਜਿਵੇਂ ਜਪੁਜੀ ਸਾਹਿਬ ਜੀ ਦਾ ਪਾਠ ਤੇ ਇਹ ਮੈਂ ਦੱਸਿਆ ਸਾਰੇ ਪਾਠ, ਚੌਪਈ ਸਾਹਿਬ, ਆਨੰਦ ਸਾਹਿਬ, ਅਰਦਾਸ ਬੇਨਤੀਆਂ ਕਰਕੇ ਤੇ ਉਹ ਹਲਦੀ ਨੂੰ ਆਪਦੀ ਜੇਬ 'ਚ ਹਮੇਸ਼ਾ ਉਹਦੀ ਜਿੰਨਾ ਚਿਰ ਉਹਦੀ ਮੈਰਿਜ ਨਹੀਂ ਹੁੰਦੀ, ਉਹ ਹਮੇਸ਼ਾ ਆਪਦੀ ਪਾਕਟ ਦੇ ਵਿੱਚ ਉਹਨੇ ਰੱਖਣੀ ਹੈ। ਚਾਹੇ ਉਹਦੇ ਵਿੱਚ ਪਾ ਕੇ ਉਹ ਤੋਂ ਬਾਅਦ ਤੁਸੀਂ ਕਿਸੇ ਲਿਫਾਫੇ 'ਚ ਪਾ ਲਓ, ਕੋਈ ਲਿਫਾਫਾ ਲੈ ਲਿਓ ਵੀ ਤਾਂ ਕਿ ਵੀ ਉਹ ਤੁਹਾਡੇ ਕੋਲੇ ਲੁਕੀ ਰਹੇ ਲਿਫਾਫੇ ਦੇ ਵਿੱਚ ਪਾ ਕੇ, ਕਦੇ ਭਿੱਜੇ ਨਾ। ਕਈ ਵਾਰ ਗਿੱਲੀ ਗੁੱਲੀ, ਕੋਈ ਵਾਰ ਬੱਚਾ ਪਾਣੀ 'ਚ ਵਗ ਜਾਂਦਾ, ਨਹੀਂ ਪਤਾ ਲੱਗਦਾ। ਤੇ ਉਹਨੂੰ ਪਰਸ ਦੇ ਵਿੱਚ ਤੇ ਚੰਗੀ ਤਰ੍ਹਾਂ ਉਹ ਲਿਫਾਫੇ ਦੇ ਵਿੱਚ ਪੈਕ ਕਰਕੇ ਜੇਬ 'ਚ ਜਾਂ ਪਰਸ ਦੇ ਵਿੱਚ ਹਮੇਸ਼ਾ ਉਹ ਹਰ ਰੋਜ਼ ਤੁਹਾਡੇ ਨਾਲ ਜ਼ਰੂਰ ਹੋਵੇ ਜੀ। ਇਹ ਕੰਮ ਤੁਸੀਂ ਜ਼ਰੂਰ ਕਰਨਾ ਜੀ। ਤੇ ਇੱਕ ਮੈਂ ਤੁਹਾਨੂੰ ਦੱਸਦੀ ਜੀ, ਜਿਹੜਾ ਤੁਸੀਂ ਨਾਰੀਅਲ ਦਾ ਕੰਮ ਕਰਦੇ ਹੋ, ਚਾਹੇ ਮਾਂ ਕਰਦੀ ਹੈ ਚਾਹੇ ਬਾਪ ਕਰਦਾ, ਸੁਬਾਹ ਕਰਨਾ ਜੀ, ਇਹ ਸੁਬਾਹ ਕਰਨਾ ਹੈ। ਸੁਬਾਹ ਜਦੋਂ ਜਿਹੜੇ ਦਿਨ ਹੁਣ ਜਿਵੇਂ ਆਪਾਂ ਮੰਗਲਵਾਰ ਜਾਂ ਵੀਰਵਾਰ ਵਾਲੇ ਦਿਨ ਕੰਮ ਕਰਨਾ ਇਹ ਕਿਸੇ ਕੋਈ ਵੀ ਦਿਨ ਚੁਣ ਲਿਓ ਤੁਸੀਂ। ਤੇ ਬਾਕੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਜੀ ਇੱਥੇ, ਜੇ ਤੁਸੀਂ ਮੰਗਲਵਾਰ ਜਾਂ ਵੀਰਵਾਰ ਨੂੰ ਕਰ ਰਹੇ, ਜੇ ਤਾਂ ਤੁਸੀਂ ਇਹ ਮੰਗਲਵਾਰ ਨੂੰ ਕਰ ਰਹੇ ਹੋ ਤਾਂ ਲੜਕਾ ਲੜਕਾ ਹੈ ਤਾਂ ਮੰਗਲਵਾਰ ਨੂੰ ਕਰੋ, ਜੇ ਲੜਕੀ ਹੈ ਤਾਂ ਉਹਦਾ ਕੰਮ ਤੁਸੀਂ ਵੀਰਵਾਰ ਨੂੰ ਕਰ ਦਿਓ, ਉਹਦੇ ਲਈ ਵੀਰਵਾਰ ਨੂੰ ਕਰ ਲਓ। ਤੇ ਇੱਕ ਨਹੀਂ, ਇੱਕ ਮੈਂ ਤੁਹਾਨੂੰ ਫੇਰ ਦੱਸਦੀ, ਜਿਹੜਾ ਕੰਮ ਜੇ ਮਾਂ ਜਾਂ ਬਾਪ ਉਹ ਨਾਰੀਅਲ ਵਾਲਾ ਕੰਮ ਕਰਦੇ ਆ, ਉਸ ਦਿਨ ਨਮਕ ਨਹੀਂ ਖਾਣਾ ਜੀ। ਉਹ ਕਰਨ ਤੋਂ ਪਹਿਲਾਂ ਵੀ ਨਮਕ ਨਹੀਂ ਖਾਣਾ। ਉਹ ਇਹ ਤੁਸੀਂ ਸੁਬਾਹ ਅੰਮ੍ਰਿਤ ਵੇਲੇ ਕਰੋ ਤਾਂ ਬਹੁਤ ਵਧੀਆ ਗੱਲ ਆ। ਸੁਬਾਹ ਇਸ਼ਨਾਨ ਕਰਕੇ ਅੰਮ੍ਰਿਤ ਵੇਲੇ ਇਹ ਕੰਮ ਕਰਨਾ ਨਾਰੀਅਲ ਵਾਲਾ, ਬੱਚੇ ਨੂੰ ਆਪਾਂ ਜਿਹੜਾ ਨਾਰੀਅਲ ਤੁਹਾਨੂੰ ਲਾਲ ਕੱਪੜੇ 'ਚ ਲਪੇਟ ਕੇ ਰੱਖਣ ਨੂੰ ਦੱਸਿਆ, ਤੇ ਉਸ ਦਿਨ ਸਾਰਾ ਦਿਨ ਤੁਸੀਂ ਨਮਕ ਨਹੀਂ ਖਾਣਾ ਜੀ, ਨੂਣ ਨਹੀਂ ਖਾਣਾ, ਇਹ ਦਾਲ ਪਾਣੀ ਜੋ ਕੁਛ ਆਪਾਂ ਤੁਸੀਂ ਰੋਟੀ ਖਾਓ ਤੇ ਮਿੱਠੇ ਨਾਲ ਹੀ ਖਾ ਸਕਦੇ ਜਾਂ ਫਲ ਫਰੂਟ ਖਾ ਸਕਦੇ ਆ। ਉਹ ਸਾਰਾ ਦਿਨ ਤੁਸੀਂ ਨਮਕ ਨਹੀਂ ਖਾਣਾ। ਇਹ ਗਲਤੀ ਤੁਸੀਂ ਨਹੀਂ ਕਰਨੀ, ਫਿਰ ਇਹਦਾ ਅਸਰ ਘੱਟ ਜਾਊਗਾ, ਫਿਰ ਤੁਸੀਂ ਕਹੋਗੇ ਵੀ ਸਾਨੂੰ ਫਾਇਦਾ ਨਹੀਂ ਹੋਇਆ। ਇਹ ਗੱਲ ਦਾ ਪੂਰਾ ਖਿਆਲ ਰੱਖਣਾ। ਪਿਓ ਬੱਚੇ ਦਾ ਇਹ ਕੰਮ ਕਰਦਾ ਤੇ ਉਹਨੇ ਵੀ ਸਾਰਾ ਦਿਨ ਇਹ ਨਮਕ ਨਹੀਂ ਖਾਣਾ। ਜੇ ਮਾਂ ਇਹ ਕੰਮ ਕਰਦੀ ਤੇ ਮਾਂ ਨੇ ਵੀ ਸਾਰਾ ਦਿਨ ਨਮਕ ਨਹੀਂ ਖਾਣਾ। ਪਰ ਜਿਹੜਾ ਵੀ ਇਹ ਕੰਮ ਕਰੇ ਉਸੇ ਨੇ ਖਾਣਾ। ਜੇ ਲੜਕਾ ਲੜਕੀ ਖੁਦ ਕਰਦੇ ਤਾਂ ਉਹਨਾਂ ਨੇ ਵੀ ਉਸ ਦਿਨ ਸਾਰਾ ਦਿਨ ਨਮਕ ਨਹੀਂ ਖਾਣਾ। ਜਿਹੜਾ ਹਲਦੀ ਦਾ ਕਰਦੇ ਉਹ ਤਾਂ ਲੜਕਾ ਲੜਕੀ ਨੇ ਕਰਨਾ ਜੀ, ਉਹ ਤੇ ਉਹਦੇ ਵਿੱਚ ਮਾਂ ਬਾਪ ਦਾ ਕੋਈ ਰੋਲ ਨਹੀਂ, ਉਹ ਬੱਚਾ ਕਿਵੇਂ ਵੀ ਕਰ ਸਕਦਾ, ਉਹਦਾ ਕੋਈ ਦਿੱਕਤ ਨਹੀਂ। ਜਿਹੜਾ ਤੁਸੀਂ ਨਾਰੀਅਲ ਵਾਲਾ ਕਰਨਾ ਉਹ ਮਾਂ ਬਾਪ ਕਰ ਸਕਦੇ ਆ, ਭਾਵੇਂ ਬੱਚਾ ਕੋਈ ਵੀ ਕਰ ਸਕਦਾ, ਪਰ ਉਸ ਦਿਨ ਉਹਨਾਂ ਨੇ ਨਮਕ ਨਹੀਂ ਖਾਣਾ ਜੀ। ਇਹ ਮੈਂ ਤੁਹਾਨੂੰ ਵਾਰ-ਵਾਰ ਦੱਸ ਰਹੀ ਹਾਂ, ਫਿਰ ਤੁਸੀਂ ਆਖੋਗੇ ਵੀ ਸਾਨੂੰ ਪਤਾ ਨਹੀਂਗਾ।
ਤੇ ਤੁਸੀਂ ਵੇਖੋ ਬਹੁਤ ਜਲਦੀ ਤੁਹਾਡੇ ਬੱਚੇ ਨੂੰ ਇਹਦਾ ਫਾਇਦਾ ਹੋਊਗਾ, ਬਹੁਤ ਜਲਦੀ ਤੁਹਾਡਾ ਬੱਚਾ ਸ਼ਾਦੀ ਦੇ ਬੰਧਨਾਂ ਦੇ ਵਿੱਚ ਵੱਝੂਗਾ। ਤੇ ਪਰਮਾਤਮਾ ਦਾ ਸਿਮਰਨ ਤੁਸੀਂ ਜ਼ਰੂਰ ਕਰਨਾ। ਤੇ ਬੱਚੇ ਨੂੰ, ਜੇ ਬੱਚੇ ਕੋਲ ਨਹੀਂ ਵੀ ਟਾਈਮ ਤਾਂ ਬੱਚੇ ਨੂੰ ਕਹੋ ਤੁਸੀਂ ਚੌਪਈ ਸਾਹਿਬ ਜੀ ਦਾ ਪਾਠ ਕਰ ਸਕਦੇ ਹੋ, ਸੁਣ ਸਕਦੇ ਹੋ। ਜੇ ਨਹੀਂ ਵੀ ਕਰਨਾ ਆਉਂਦਾ ਬੱਚਿਆਂ ਨੂੰ ਤੇ ਸੁਣ ਸਕਦੇ ਹੋ ਤੁਸੀਂ, ਲਾ ਕੇ ਆਪਦੇ ਕੋਲੇ ਮੋਬਾਇਲ ਕੋਲੇ ਚੌਪਈ ਸਾਹਿਬ ਜੀ ਦਾ ਪਾਠ ਸੁਣ ਲਿਓ। ਫਿਰ ਆਨੰਦ ਸਾਹਿਬ ਦਾ ਅਰਦਾਸ ਬੇਨਤੀਆਂ ਕਰੋ ਤੇ ਆਪਦੇ ਮਨ ਦੇ ਵਿੱਚ ਜੋ ਵੀ ਤੁਹਾਡੀ ਇੱਛਾ ਹੈ ਉਹਦੀ ਤੁਸੀਂ ਕਾਮਨਾ ਰੱਖੋ ਵੀ ਪਰਮਾਤਮਾ ਸਾਡੀ ਇੱਛਾ ਪੂਰੀ ਕਰੇ, ਅਸੀਂ ਇਸ ਲਈ ਕਰ ਰਹੇ ਹਾਂ ਤੇ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਤੇ ਚੌਪਈ ਸਾਹਿਬ ਜੀ ਦਾ ਪਾਠ ਵੀ ਬੱਚਾ ਹਰ ਰੋਜ਼ ਕਰੇ, ਜਿੰਨਾ ਚਿਰ ਬੱਚੇ ਦਾ ਵਿਆਹ ਨਹੀਂ ਨਾ ਹੁੰਦਾ ਉਹ ਇਸ ਪਾਠ ਨਾਲ ਜੁੜੇ, ਚਾਹੇ ਸੁਣੇ ਤੇ ਚਾਹੇ ਕਰੇ ਜੀ। ਤੇ ਬਾਕੀ ਤੁਸੀਂ ਗੁਰੂਆਂ ਦੀ ਆਪਣੇ ਦੀ ਰਹਿਤ ਮਰਿਆਦਾ ਦਾ ਤੁਹਾਨੂੰ ਧਿਆਨ ਹੈ ਵੀ ਜਿੰਨਾ ਚਿਰ ਬੱਚਾ ਪਾਠ ਸੁਣਦਾ ਚਾਹੇ ਕਰਦਾ, ਮੀਟ ਮੱਛੀ ਤੋਂ ਬੱਚੇ ਨੂੰ ਦੂਰ ਰਹਿਣਾ ਪਊਗਾ ਜੀ। ਆਂਡਾ, ਮੀਟ, ਮੱਛੀ, ਸ਼ਰਾਬ, ਨਸ਼ੀਲੀਆਂ ਪਦਾਰਥ ਚੀਜ਼ਾਂ ਤੋਂ ਬੱਚੇ ਨੂੰ ਦੂਰ ਰਹਿਣਾ ਪਊਗਾ ਤੇ 100% ਤੁਹਾਡਾ ਕੰਮ ਬਹੁਤ ਜਲਦੀ ਬਣੂਗਾ, ਬਹੁਤ ਜਲਦੀ ਹੀ ਕੰਮ ਬਣੂਗਾ। ਤੇ ਜੇ ਤੁਸੀਂ ਕੰਮ ਬਣੂਗਾ ਤੇ ਜੇ ਤੁਹਾਡੇ ਘਰ ਦੇ ਵਿੱਚੋਂ ਰਿਸ਼ਤੇ ਆਉਂਦੇ ਆ, ਆ ਕੇ ਮੁੜ ਜਾਂਦੇ ਆ ਤੇ ਮੁੜ ਕੇ ਆਖਦੇ ਵੀ ਦੱਸਾਂਗੇ, ਮੁੜ ਕੇ ਕੋਈ ਦੱਸਦਾ ਨਹੀਂ, ਤੇ ਉੱਥੇ ਤੁਸੀਂ ਇੱਕ ਇਹ ਵੀ ਕਰ ਸਕਦੇ ਹੋ, ਤੁਸੀਂ ਬੱਚੇ ਨੂੰ ਖਵਾ ਸਕਦੇ ਜਿਵੇਂ ਇਲਾਇਚੀ। ਇਹ ਜਿਹੜੇ ਸਾਰੇ ਇਹ ਦੋਸ਼ ਜਿਹੜੇ ਵੀ ਆਪਾਂ ਦੱਸਦੇ ਨਾ, ਆਪਾਂ ਹੁਣ ਕਈ ਕਹਿ ਦਿੰਦੇ ਵੀ ਵਹਿਮ ਭਰਮ ਆਏ ਬਾਏ ਹਨਾ, ਬਹੁਤ ਕੁਛ ਕਹਿ ਦਿੰਦੇ ਆ ਲੋਕ, ਤੇ ਇਹਦੇ ਨਾਲ ਕੋਈ ਵਹਿਮ ਭਰਮ ਨਹੀਂ ਹੁੰਦਾ ਜੀ ਇਹ। ਤੇ ਇਹ ਆਪਣੇ ਕਈ ਵਾਰ ਨਾ ਬਹੁਤ ਦੋਸ਼ ਹੋ ਜਾਂਦੇ, ਦੋਸ਼ ਲੱਗ ਜਾਂਦੇ ਆ, ਜਿਵੇਂ ਨਜ਼ਰ ਦਾ ਦੋਸ਼, ਕਿਸੇ ਬੱਚੇ ਨੂੰ ਕੋਈ ਨਜ਼ਰ ਲੱਗ ਜਾਂਦੀ ਹੈ, ਉਹਦੇ ਕਰਕੇ ਵੀ ਵਿਆਹ 'ਚ ਰੁਕਾਵਟ ਆ ਜਾਂਦੀ ਹੈ। ਪਿੱਤਰ ਦੋਸ਼ ਜੋ ਆਪਾਂ ਮੰਨਦੇ ਹਾਂ, ਉਹਨਾਂ ਦੀ ਮੰਨਤਾ ਸਹੀ ਨਹੀਂ ਹੁੰਦੀ, ਜਾਂ ਉਹਦੇ ਕਾਰਨ ਵੀ ਇਹ ਹੋ ਜਾਂਦਾ ਜੀ। ਜਿਵੇਂ ਕੋਈ ਕੁੰਡਲੀ ਦੇ ਵਿੱਚ ਬੱਚੇ 'ਚ ਦੋਸ਼ ਹੁੰਦਾ, ਉਹਦੇ ਕਰਕੇ ਵੀ ਹੋ ਜਾਂਦਾ ਜੀ। ਕੋਈ ਗ੍ਰਹਿ ਦੋਸ਼ ਜਾਂ ਕੋਈ ਵਸਤੂ ਦੋਸ਼, ਕੋਈ ਆਪਣੇ ਘਰ ਦੇ ਵਿੱਚ ਕੋਈ ਚੀਜ਼ ਐਸੀ ਵੈਸੀ ਬਣੀ ਹੁੰਦੀ ਹੈ, ਉਹਦੇ ਕਰਕੇ ਵੀ ਹੋ ਜਾਂਦਾ ਹੈਗਾ। ਇਹ ਵਹਿਮ ਭਰਮ ਨਹੀਂ ਹੁੰਦਾ ਜੀ, ਇੰਨਾ ਨਹੀਂ ਸੋਚੀਦਾ ਹੁੰਦਾ। ਤੇ ਇਹ ਆਪਾਂ ਪਰਮਾਤਮਾ ਨਾਲ ਜੁੜੋ ਜੀ, ਥੋੜ੍ਹਾ ਬਹੁਤਾ ਆਪਾਂ ਆਪਦੀ ਕਿਸਮਤ ਨੂੰ ਚਮਕਾਉਣ ਲਈ ਇਹ ਸਭ ਕੁਛ ਆਪਾਂ ਨੂੰ ਕਰਨਾ ਪੈਂਦਾ ਹੈਗਾ। ਤੇ ਵੇਖੋ ਵਹਿਮ ਭਰਮ ਨੂੰ ਤਾਂ ਹੋਰ ਬਹੁਤ ਚੀਜ਼ਾਂ ਹੁੰਦੀਆਂ, ਜੇ ਆਪਾਂ ਵੇਖੀਏ ਸਿੱਖ ਧਰਮ ਦੇ ਵਿੱਚ ਹੁਣ ਜਦੋਂ ਬੱਚਾ ਜਨਮ ਲੈਂਦਾ, ਉਹ ਕਿਹੜੀ ਮਾਂ ਜਿਹੜੀ ਆਪਣੇ ਬੱਚੇ ਦੇ ਤਵੀਤ ਨਹੀਂ ਪਾਉਂਦੀ? ਤੇ ਸਿੱਖ ਧਰਮ ਦੇ ਵਿੱਚ ਤਾਂ ਤਵੀਤਾਂ ਨੂੰ ਕੋਈ ਜਗ੍ਹਾ ਹੀ ਨਹੀਂ ਦਿੱਤੀ ਗਈ। ਤੇ ਤੁਸੀਂ ਆਪ ਹੀ ਦੇਖੋ ਵੀ ਕਿਹੜੀ ਮਾਂ ਜਿਹੜੀ ਬੱਚੇ ਦੇ ਤਵੀਤ ਨਹੀਂ ਪਾਉਂਦੀ, ਕਿਹੜੀ ਮਾਂ ਜਿਹਦੇ ਪੁੱਤ ਨੂੰ ਕਦੇ ਨਜ਼ਰ ਨਾ ਲੱਗੀ ਹੋਵੇ, ਕਿਹੜੀ ਮਾਂ ਜਿਹਦਾ ਪੁੱਤ ਕਦੇ ਬਿਮਾਰ ਨਾ ਹੋਵੇ ਤੇ ਉਹਨੇ ਗਲ ਦੇ ਵਿੱਚ ਧਾਗਾ ਨਾ ਪਾਇਆ ਹੋਵੇ। ਹਰ ਇੱਕ ਮਾਂ ਨੂੰ ਇਹ ਕਰਨਾ ਪੈਂਦਾ ਜੀ, ਇਹ ਜ਼ਰੂਰੀ ਹੈ, ਇਹ ਆਪਣੀ ਜ਼ਿੰਦਗੀ ਦਾ ਇੱਕ ਹਿੱਸਾ ਜੀ, ਇਹ ਵਹਿਮ ਭਰਮ ਨਹੀਂ ਹੁੰਦੇਗੇ। ਤੇ ਇਹ ਕੰਮ ਵੀ ਤੁਸੀਂ ਕਿਸੇ ਜਿਵੇਂ ਤੁਸੀਂ ਮੱਸਿਆ ਤੋਂ ਲੈ ਕੇ ਪੁੰਨਿਆ ਦੇ ਵਿੱਚ ਵਿੱਚ 15 ਦਿਨ ਹੁੰਦੇ ਆ, ਕਿਸੇ ਵੀ ਵੀਰਵਾਰ ਵਾਲੇ ਦਿਨ, ਕਿਸੇ ਵੀ ਮੰਗਲਵਾਰ ਵਾਲੇ ਦਿਨ ਤੁਸੀਂ ਇਹ ਕੰਮ ਕਰਨਾ। ਤੇ ਇੱਕ ਜੇ ਤੁਹਾਨੂੰ ਮੈਂ ਇੱਥੇ ਹੋਰ ਦੱਸਦੀ, ਤੁਸੀਂ ਗੁੜ ਲੈਣਾ 100 ਗ੍ਰਾਮ, 100 ਗ੍ਰਾਮ ਹਰੀ ਇਲਾਇਚੀ ਲੈਣੀ ਜਿਹੜੀ ਚਾਹ 'ਚ ਪਾਉਂਦੇ ਆ, 100 ਗ੍ਰਾਮ ਲੈਣਾ ਧਾਗਾ ਮਿਸ਼ਰੀ, ਤਿੰਨਾਂ ਚੀਜ਼ਾਂ ਨੂੰ ਪੀਸ ਕੇ ਇਹ ਤੇ ਹਰ ਰੋਜ਼ ਬੱਚੇ ਨੂੰ ਇੱਕ ਚਮਚਾ ਖਵਾ ਦਿਓ। ਜੇ ਤੁਹਾਡੇ ਘਰੋਂ ਰਿਸ਼ਤੇ ਵਾਲੇ ਆ ਜਾਂਦੇ ਆ ਤੇ ਮੁੜ ਜਾਂਦੇ ਆ, ਮੁੜ ਕੇ ਤੁਹਾਨੂੰ ਕੋਈ ਦੱਸਦੇ ਨਹੀਂ, ਇਹ ਉਹਨਾਂ ਲਈ ਉਪਾਅ ਜੀ। ਤੇ ਤੁਸੀਂ ਤਿੰਨੇ ਚੀਜ਼ਾਂ ਪੀਸ ਕੇ ਰੱਖ ਲੈਣੀ, ਹਰ ਰੋਜ਼ 40 ਦਿਨ ਹੀ ਸਿਰਫ ਇਹ ਬੱਚੇ ਨੂੰ ਖਵਾਉਣਾ, ਰੋਜ਼ ਛੋਟਾ ਇੱਕ ਚਮਚ ਬੱਚੇ ਨੂੰ ਇਹ ਖਵਾਓ। ਤੇ ਤੁਸੀਂ ਵੇਖੋ ਜੀ ਇਹਦੇ ਨਾਲ ਵੀ ਬੱਚੇ ਦੇ ਚਿਹਰੇ ਦੇ ਉੱਤੇ ਕਿੰਨਾ ਕੌਨਫੀਡੈਂਸ ਆਉਂਦਾ, ਕਿੰਨਾ ਵੀ ਉਹ ਚਮਕ ਆਉਂਦੀ ਹੈ ਬੱਚੇ ਦੇ। ਤੇ ਇਹ ਨਹੀਂ ਹੈਗਾ ਵੀ ਜਿਹੜਾ ਵੀ ਕੋਈ ਆਊਗਾ ਉਹਦੇ ਪ੍ਰਤੀ ਆਪਾਂ ਕਹਿੰਦੇ ਖਿੱਚ ਖਿੱਚ ਪੈਦਾ ਹੋ ਜੂਗੀ, ਤੇ ਉਹ ਨਹੀਂ ਹੈਗਾ ਵੀ ਉਹ ਐਂ ਕਹੂਗਾ ਮੈਂ ਵੀ ਜਾਂ ਨਾ ਮੁੜ ਜੂ, ਖਾਲੀ ਮੁੜ ਜੂ, ਜਾਂ ਦੁਬਾਰਾ ਇਹਦਾ ਕਹਿ ਕੇ ਮੁੜ ਕੇ ਨਾ ਆਵੇ। 100% ਉਹ ਰਿਸ਼ਤਾ ਤੁਹਾਡੇ ਪੱਕਾ ਹੋਊਗਾ ਹੀ ਹੋਊਗਾ। 40 ਦਿਨ ਤੁਸੀਂ ਇਹ ਲਗਾਤਾਰ ਬੱਚੇ ਨੂੰ ਜ਼ਰੂਰ ਖਵਾਓ ਜੀ। ਵੀ ਆਪਾਂ ਮੱਸਿਆ ਤੋਂ ਲੈ ਕੇ ਪੁੰਨਿਆ ਤੱਕ ਸ਼ੁਕਲ ਪਕਸ਼ ਹੁੰਦਾ, ਕਿਸੇ ਵੀ ਮੰਗਲਵਾਰ, ਕਿਸੇ ਵੀ ਵੀਰਵਾਰ। ਤੇ ਆਪਾਂ ਇਹ ਜੇ ਤੁਹਾਨੂੰ ਨਹੀਂ ਸਮਝ ਆਈ ਤੇ ਪਲੀਜ਼ ਤੁਸੀਂ ਵੀਡੀਓ ਦੁਬਾਰਾ ਜਾ ਕੇ ਦੇਖ ਲੈਣਾ। ਇਸ ਤਰ੍ਹਾਂ ਦੀਆਂ ਮੇਰੀਆਂ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕੋਈ ਵੀਡੀਓ ਕਿੱਦਾਂ ਦੀ ਲੱਗੀ। ਮੈਂ ਤਾਂ ਕੋਸ਼ਿਸ਼ ਕੀਤੀ ਹੈ ਕਿ ਹਰ ਗੱਲ ਮੈਂ ਤੁਹਾਨੂੰ ਵਾਰ-ਵਾਰ ਇੱਥੇ ਦੱਸੀ ਹੈ, ਰਿਪੀਟ ਕਰੀ ਹੈ, ਪਰ ਫਿਰ ਵੀ ਗੱਲ ਜੇ ਕੋਈ ਸਮਝ ਨਾ ਆਈ ਤਾਂ ਤੁਸੀਂ ਕਮੈਂਟ ਕਰ ਦੇਣਾ। ਤੇ ਬਾਕੀ ਤੁਹਾਨੂੰ ਨਹੀਂ ਵਾਰ ਕਈ ਵਾਰ ਸਮਝ ਆਉਂਦੀ ਨਾ, ਤੁਸੀਂ ਵੀਡੀਓ ਨੂੰ ਪਲੀਜ਼ ਰਿਪੀਟ ਦੁਬਾਰਾ ਜ਼ਰੂਰ ਦੇਖ ਲਿਆ ਕਰੋ। ਤੇ ਇਸ ਤਰ੍ਹਾਂ ਦੀਆਂ ਮੇਰੀਆਂ ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।